ਕੀ ਨਾਮ ਲਿਖਵਾਇਆ ਸੀਗਾ ਆਪਦਾ ਇੱਥੇ? ਰਵਿੰਦਰ ਸਿੰਘ। ਕਿੰਨਾ ਕੁ ਲਿਖਵਾਇਆ ਸੀ?
CHD ਵਾਲਿਆਂ ਦੇ ਅਬੋਹਰ, ਬਠਿੰਡਾ ਤੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਇਹਨਾਂ ਦੀਆਂ ਉੱਥੇ ਵੀ ਬ੍ਰਾਂਚਾਂ ਹੈਗੀਆਂ। ਹੈੱਡ ਆਫਿਸ ਹੈ ਜਿਹੜਾ ਬਠਿੰਡਾ ਦੇ ਵਿੱਚ ਹੈ, ਅਜੀਤ ਰੋਡ ਤੇ। ਬਿਲਕੁਲ ਸਹੀ ਗੱਲ ਹੈ ਜੀ, ਐਜੂਕੇਸ਼ਨ ਮੇਲੇ ਜਿਹੜੇ ਲੱਗਣੇ ਫਿਰ ਦੁਬਾਰੇ ਸ਼ੁਰੂ ਹੋ ਗਏ।
ਰਵਿੰਦਰ ਸਿੰਘ ਦੇਖੋ।
ਅਜੀਤ ਰੋਡ ਬਿਲਕੁਲ ਖਾਲੀ ਹੋ ਗਿਆ ਸੀ, ਹੁਣ ਦੁਬਾਰਾ ਫੇਰ ਆ ਜਿਹੜਾ ਇੰਸਟੀਚਿਊਟ ਆ ਜਿਹੜੇ ਖੁੱਲ੍ਹਣੇ ਸ਼ੁਰੂ ਹੋ ਗਏ, ਕਿਉਂਕਿ ਜ਼ਿਆਦਾਤਰ ਅਫਵਾਹਾਂ ਬਹੁਤ ਜ਼ਿਆਦਾ ਫੈਲੀਆਂ ਹੋਈਆਂ ਸੀ।
ਬੱਚਾ ਬਹੁਤ ਆ ਰਿਹਾ।
ਹੁਣ ਰੌਣਕਾਂ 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 ਹੁਣ ਰਹਿਣ ਲੱਗ ਗਈਆਂ।
ਬੱਚਾ ਇੱਧਰ ਦੇਖੋ,
ਕੀ ਗੱਲ ਹੋ ਗਈ ਹੈ ਹੁਣ ਦੁਬਾਰੇ ਮੇਲੇ ਲੱਗਣ
ਬੱਚਾ ਆਓ, ਇਹ ਸਭ ਫੇਕ ਹੈ ਜੀ। ਬੱਚਾ ਆਉਂਦਾ ਹੈ। ਆਹ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ ਸਰ, ਬੱਚਾ ਕਿਵੇਂ ਆਉਂਦਾ।
ਹਾਂ ਹਾਂ, ਹੋ ਗਿਆ ਫਿਰ।
ਅਜੀਤ ਰੋਡ ਤੇ ਦੇਖੋ, ਲਾਈਨਾਂ ਹੀ ਲੱਗੀਆਂ ਪਈਆਂ ਬੱਚਿਆਂ ਦੀਆਂ।
ਪਹਿਲਾਂ ਪਹਿਲਾਂ ਬਿਲਕੁਲ ਖਾਲੀ ਨਹੀਂ ਹੋ ਗਿਆ ਸੀ ਇਹ?
ਬਸ ਉਹ ਲੋਕੀ ਐਦਾਂ ਹੀ ਸੋਚ ਜਾਂਦੇ ਆ, ਪਰ ਸਭ ਕੁਝ ਸਹੀ ਚੱਲ ਰਿਹਾ।
ਹਾਂ, ਅੱਛਾ। ਲੋ ਜੀ, ਅੱਜ ਮੇਲਾ ਜਿਹੜਾ ਇਹਨਾਂ ਦਾ ਵੀ CHD ਵਾਲਿਆਂ ਦਾ ਵੀ ਅੱਜ ਐਜੂਕੇਸ਼ਨ ਮੇਲੇ ਕਰਕੇ ਰੌਣਕਾਂ ਲੱਗੀਆਂ ਹੋਈਆਂ।
ਸਾਡੀ ਬਣਾ ਰਹੇ ਹੋ ਜੀ?
ਹਾਂਜੀ ਹਾਂਜੀ। ਤਾਂ ਫਿਰ ਇੱਕ ਵਾਰੀ ਦੱਸ ਦਈਏ, ਵਿਸ਼ਾਲ ਸਿੱਖਿਆ ਮੇਲਾ ਬਠਿੰਡਾ ਦੇ ਵਿੱਚ CHD consult ਵਾਲਿਆਂ ਦਾ। ਤਾਂ ਸਿੱਖਿਆ ਮੇਲੇ ਦੇ ਵਿੱਚ 100% off study visa processing fees ਤੇ ਛੋਟ ਪਾਓ ਤੇ 70% ਸਰਕਾਰੀ ਕਾਲਜਾਂ ਦੇ ਆਫਰ ਲੈਟਰ ਫੀਸ ਤੇ ਛੋਟ ਪਾਓ ਤੇ ਨਾਲ ਹੀ 50% ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਫੀਸ ਤੇ ਛੋਟ ਪਾਓ। ਤਾਂ ਬਿਲਕੁਲ ਜੀ, ਆਈਲੈਟਸ ਕਰਨੀ ਹੈ ਕਿਸੇ ਨੇ ਤਾਂ ਜਾਂ ਤੇ ਸਕਾਲਰਸ਼ਿਪ ਵੀ ਦਿੰਦੇ ਆ, 30,000 ਤੱਕ ਦੀ ਸਕਾਲਰਸ਼ਿਪ ਪਾਓ। ਤੇ ਐਗਜ਼ਾਮ ਆ ਜਿਹੜੇ ਆਈਲੈਟਸ ਦੇ ਜਿਹੜੇ, ਉਹ ਤੇ ਫੀਸ ਆ ਜਿਹੜੀ 17,500 ਆ ਤੇ PTE exam ਦੇ ਹੈਗੇ ਆ 14,500। ਤਾਂ ਤੁਹਾਨੂੰ ਇੱਥੇ ਲੈਂਗੁਏਜ ਜਿਹੜੀ ਜਰਮਨੀ ਤੇ
ਅੱਛਾ ਅੱਛਾ, ਠੀਕ ਹੈ ਜੀ, ਓਕੇ ਓਕੇ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਨਹੀਂ ਆਇਆ, ਮੈਂ ਪੁੱਛਿਆ, ਮੈਂ ਕਿ ਪੇਜ ਕਹਿੰਦੇ ਕੁਛ ਨਹੀਂ, ਕਹਿੰਦੇ ਅਸੀਂ ਆਏ ਸੀ, ਸਿੱਧਾ ਚੱਲ ਗਏ। ਤੇ ਆਏ ਕਿਵੇਂ ਚੱਲ ਗਏ? ਉਹਨਾਂ ਨੇ ਫਾਰਮ ਤਾਂ ਪੁੱਛਿਆ ਹੀ ਹੋਊਗਾ। ਮੈਮ ਨਹੀਂ, ਪਤਾ ਨਹੀਂ, ਜੋਤ ਮੈਡਮ ਕੋਲ ਲੱਗਿਆ, ਜੋਤ ਮੈਡਮ ਨੂੰ ਮਿਲ ਕੇ ਆ ਗਈ।
ਹਾਂ ਬਿਲਕੁਲ, ਜਿਹੜੀ ਫ੍ਰੈਂਚ ਤੇ ਜਰਮਨ ਭਾਸ਼ਾ ਹੈਗੀਆਂ ਉਹ ਵੀ ਇੱਥੇ ਸਿਖਾਈਆਂ ਜਾਂਦੀਆਂ। ਤਾਂ ਤੁਸੀਂ ਇੱਥੇ ਘੱਟ ਫੀਸਾਂ ਦੇ ਵਿੱਚ ਇਹ ਵੀ ਦੋਨੋਂ ਜਰਮਨ ਤੇ ਫ੍ਰੈਂਚ ਤਾਂ ਜਲਦੀ ਕਹਿੰਦੇ PR ਹੋ ਜਾਂਦਾ ਫ੍ਰੈਂਚ ਸਿੱਖਣ ਵਾਲਾ।
ਗੁਰਮਿਲਾਪ, ਤੁਸੀਂ ਦੋਨੇ ਆ ਜਾਓ ਮੇਰੇ ਨਾਲ, ਠੀਕ ਹੈ? ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਰਮਨੀ ਦੇ, ਠੀਕ ਹੈ?